ਕਿਸਾਨ ਮਜ਼ਦੂਰ ਸਘੰਰਸ਼ ਕਮੇਟੀ ਦੇ ਅਹੁਦੇਦਾਰਾਂ ਨੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਅਤੇ ਹਰਪ੍ਰਤਾਪ ਸਿੰਘ ਅਜਨਾਲਾ ਦਾ ਫੂਕਿਆ ਪੁਤਲਾ। ਕਮੇਟੀ ਪ੍ਰਧਾਨ ਦਾ ਕਹਿਣਾ ਹੈ ਕਿ ਇਹਨਾਂ ਵਿਅਕਤੀਆਂ ਵੱਲੋਂ ਕਿਸਾਨ ਆਗੂ ਤੇ ਝੂਠਾ ਪਰਚਾ ਦਰਜ ਕਰਵਾਇਆ ਗਿਆ ਹੈ, ਜਿਸ ਦੇ ਰੋਸ ਵਜੋਂ ਜੰਮ ਕੇ ਕੀਤੀ ਗਈ ਨਾਅਰੇਬਾਜ਼ੀ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਸ਼ਿੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜਨਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਾਂਜੀ, ਵੇਖੋ ਜੀ, ਜਿਨ੍ਹਾਂ ਲੋਕਾਂ ਨੂੰ ਸਾਡੇ ਲੋਕਾਂ ਨੇ, ਕਿਰਤੀਆਂ ਕਾਮਿਆਂ ਨੇ ਵੋਟਾਂ ਪਾ ਕੇ ਤੇ ਸੱਤਾ ਦੇ ਵਿੱਚ ਲੈ ਕੇ ਆਏ ਨੇ, ਗੁਰਜੀਤ ਸਿੰਘ ਜੀ ਔਜਲਾ ਨੇ, ਉਹਨਾਂ ਨੂੰ ਇੱਕ ਮਹੀਨਾ ਹੋਇਆ ਵਾ ਹਜੇ ਸਹੁੰ ਚੁੱਕੀ ਹੈ ਜਿਹੜੀ ਉਹਨਾਂ ਨੇ। ਤੇ ਅਸੀਂ ਪਿਛਲੀ ਜਿਹੜੀ ਆ 23 ਤਰੀਕ ਆ, ਉਹ ਨਿਕਲ ਗਈ ਆ, ਉਦੋਂ ਇੱਕ ਝਗੜਾ ਆਇਆ ਵਾ ਅੰਗਰੇਜ਼ ਸਿੰਘ ਸੈਂਸਰਾ ਦੇ ਨਾਲ। ਉਹਦੇ ਵਿੱਚ ਬਿਲਕੁਲ ਅਸੀਂ ਵੀ ਮੌਕੇ ਤੇ ਮੌਜੂਦ ਸੀ, ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਸੀਗੇ। ਅੰਗਰੇਜ਼ ਸਿੰਘ ਦੇ ਸਿਰ ਦੇ ਵਿੱਚ ਜਿਹੜੀ ਆ ਉਹ ਸੱਟ ਮਾਰੀ ਗਈ ਆ ਤੇ ਜਿਨ੍ਹਾਂ ਲੋਕਾਂ ਨੇ ਸੱਟ ਮਾਰੀ ਆ, ਗੁਰਜੀਤ ਸਿੰਘ ਔਜਲਾ ਔਰ ਹਰਪ੍ਰਤਾਪ ਸਿੰਘ ਅਜਨਾਲਾ, ਉਹਨਾਂ ਲੋਕਾਂ ਦਾ ਜਾਅਲੀ ਡਾਕੂਮੈਂਟ ਬਣਾ ਕੇ, ਜਾਅਲੀ ਉਹਨਾਂ ਦੀ ਛਵੀ ਬਣਾ ਕੇ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਉਹ ਪੇਸ਼ ਕਰ ਦਿੱਤੀ ਆ। ਜਦ ਕਿ ਅੰਗਰੇਜ਼ ਸਿੰਘ ਸੈਂਸਰਾ, ਜਿਹਦੇ ਨਾਲ ਇਹ ਤਸ਼ੱਦਦ ਹੋਇਆ, ਜਿਹਦੇ ਸਿਰ ਦੇ ਵਿੱਚ ਸੱਟ ਲੱਗੀ ਆ, ਦਾਤਰ ਮਾਰਿਆ ਗਿਆ ਮੌਕੇ ਤੇ, ਉਹ ਇਕੱਲਾ ਸੀ। ਇੱਕ ਤਰਫਾ ਜਿਹੜੀ ਉਹ ਲੜਾਈ ਕੀਤੀ ਗਈ ਇਹਨਾਂ ਵੱਲੋਂ, ਉਹਦੇ ਨਾਲ ਧੂਹ ਘਸੀਟ ਵੀ ਕੀਤੀ ਗਈ ਆ, ਹੋਰ ਵੀ ਜਿਹੜੀਆਂ ਉਹਨੂੰ ਸੱਟਾਂ ਕਾਫੀ ਜਿਹੜੀਆਂ ਭਾਈ ਲੱਗੀਆਂ। ਸੋ ਉਹਦਾ ਜਿਹੜਾ ਵਾ ਪਹਿਲਾਂ ਤੇ ਰਿਜ਼ਲਟ ਜਿਹੜਾ ਲੇਟ ਕੀਤਾ ਗਿਆ, ਅੱਜ ਇਸ ਗੱਲ ਨੂੰ 24-25 ਦਿਨ ਹੋ ਗਿਆ, ਕੱਲ੍ਹ ਰਿਜ਼ਲਟ ਮਿਲਿਆ ਤੇ ਜਿਹੜਾ ਰਿਜ਼ਲਟ ਆ ਉਹਦੇ ਵਿੱਚ ਵੀ ਇਹਨਾਂ ਵੱਲੋਂ ਜਿਹੜੀ ਆ ਉਹ ਜਿਹੜਾ ਹਸਪੀਟਲ ਆ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ, ਉਹਨਾਂ ਵੱਲੋਂ ਉਹਦੇ ਵਿੱਚ ਵੀ ਜਿਹੜੀ ਉਹ ਧਾਂਦਲੀ ਜਿਹੜੀ ਆ ਉਹ ਕੀਤੀ ਗਈ ਆ, ਉਹਦੇ ਵਿੱਚ ਵੀ ਹੇਰ ਫੇਰ ਜਿਹੜਾ ਉਹ ਕੀਤਾ ਗਿਆ। ਸੋ ਗੁਰਜੀਤ ਸਿੰਘ ਔਜਲਾ ਜੀ ਨੂੰ ਕਹਾਂਗੇ ਕਿ ਇੱਕ ਮਹੀਨਾ ਹੋਇਆ ਉਹਨਾਂ ਨੂੰ ਸਹੁੰ ਚੁੱਕੀ ਨੂੰ, ਤੇ ਸੰਵਿਧਾਨ ਦੇ ਵਿੱਚ ਉਹਨਾਂ ਨੇ ਇਹ ਸਹੁੰ ਚੁੱਕੀ ਆ ਕਿ ਮੈਂ ਜਿਹੜਾ ਵਾ ਲੋਕਾਂ ਦੇ ਹਿੱਤਾਂ ਲਈ ਜਿਹੜੀ ਆ ਕੰਮ ਕਰੂੰਗਾ ਤੇ ਲੋਕਾਂ ਲਈ ਜਿਹੜਾ ਵਾ ਉਹ ਸੱਚੀ ਸੁੱਚੀ ਜਿਹੜੀ ਆ ਉਹ ਮਤਲਬ ਜਿਹੜਾ ਗੱਲ ਕਰਾਂਗੇ। ਸੋ ਭਾਈ ਜਿਹੜੇ ਰਾਜਾ ਵੜਿੰਗ ਜੀ ਨੇ, ਇਹਨਾਂ ਦੇ ਕਾਂਗਰਸ ਦੇ ਸਰਕਾਰ ਦੇ ਜਿਹੜੇ ਨੇ ਪ੍ਰਧਾਨ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਭਾਈ ਥੱਲੇ ਵੱਲ ਥੋੜ੍ਹੀ ਜਿਹੀ ਝਾਤੀ ਮਾਰੋ ਕਿ ਜਿਹੜੇ ਹਿਸਾਬ ਨਾਲ ਤੁਹਾਡੇ ਆ ਥੱਲੇ ਵਾਲੇ ਲੀਡਰ ਚੱਲ ਰਹੇ ਨੇ, ਜੇ ਹਿਸਾਬ ਨਾਲ ਧੱਕਾਸ਼ਾਹੀ ਕਰਾ ਰਹੇ ਨੇ, ਕੀ ਅਗਲੀ ਵਾਰੀ ਡੱਬੇ 'ਚ ਪੈ ਜਾਣਗੀਆਂ? ਇਹ ਨਹੀਂ ਪੈਣੀਆਂ, ਕਿਉਂਕਿ ਜਦੋਂ ਤਸ਼ੱਦਦ ਕਰਨ ਲੱਗ ਪਏ ਆ, ਮੋਦੀ ਸਰਕਾਰ ਨੇ ਕੀਤਾ ਹੀ, ਵੇਖ ਲੈਣ ਕੀ ਬਣਿਆ, ਹਰਿਆਣਾ ਸਰਕਾਰ ਨੇ ਕੀਤਾ ਹੀ ਆ, ਵੇਖ ਲੈਣ ਕੀ ਬਣਿਆ। ਸੋ ਭਾਈ ਤੁਸੀਂ ਸਾਡੇ ਪਿੰਡਾਂ 'ਚ ਆਉਣਾ ਵਾ ਤੇ ਇਹ ਸਵਾਲਾਂ ਦੇ ਜਵਾਬ ਅਸੀਂ ਤੁਹਾਡੇ ਕੋਲੋਂ ਆਪਣੇ ਪਿੰਡਾਂ ਦੇ ਵਿੱਚ ਲਵਾਂਗੇ, ਜੇ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋਗੇ। ਸੋ ਭਾਈ ਅਸੀਂ ਪ੍ਰਸ਼ਾਸਨ ਕੋਲੋਂ ਤੇ ਜੋ ਵੀ ਆ ਇਸ ਇਨਸਾਫ ਦੇ ਤਹਿਤ ਅੱਜ ਜਿਹੜਾ ਆਪਾਂ ਇਨਸਾਫ ਮੰਗਣ ਦੇ ਤਹਿਤ ਜਿਹੜਾ ਆਪਾਂ ਪੁਤਲਾ ਫੂਕਿਆ, ਗੁਰਜੀਤ ਸਿੰਘ ਔਜਲਾ ਔਰ ਹਰਪ੍ਰਤਾਪ ਸਿੰਘ ਅਜਨਾਲਾ, ਜੇ ਇਹਨਾਂ ਨੇ ਇਸ ਕੇਸ ਦੇ ਵਿੱਚ ਪੈਰ ਪਿੱਛੇ ਨਾ ਕੀਤੇ ਤੇ ਅੱਜ ਇੱਕ ਰੋਸ ਪ੍ਰਦਰਸ਼ਨ ਹੀ ਜਥੇਬੰਦੀ ਵੱਲੋਂ ਅਗਲੀ ਰਣਨੀਤੀ ਜਿਹੜੀ ਆ ਉਹ ਐਲਾਨਾਂਗੇ, ਕਿਉਂਕਿ ਗੁਰਜੀਤ ਸਿੰਘ ਜੀ ਔਜਲਾ, ਜਿਸ ਦਿਨ ਆਪਾਂ ਟ੍ਰੇਨਾਂ ਰੋਕੀਆਂ ਸੀ ਤੇ ਲਾਈਵ ਹੋ ਕੇ ਕਹਿੰਦੇ ਸੀ ਕਿ ਕਿਸਾਨਾਂ ਨੇ ਯੂਰੀਆ ਖਾਦ ਜਿਹੜੀ ਆ ਰੁਕੀ ਆ, ਲੋਕ ਪਰੇਸ਼ਾਨ ਹੋ ਰਹੇ ਨੇ। ਤੇ ਜੇ ਔਜਲਾ ਸਾਹਿਬ ਅੱਜ ਇਸ ਮਸਲੇ ਤੇ ਸਾਨੂੰ ਟ੍ਰੇਨਾਂ ਰੋਕਣੀਆਂ ਪਈਆਂ, ਭਾਵੇਂ ਕਿ ਸਾਡਾ ਹਜੇ ਕੋਈ ਫੈਸਲਾ ਨਹੀਂ, ਜਥੇਬੰਦੀ ਸਾਨੂੰ ਜੋ ਕਹੂਗੀ, ਤੁਹਾਡਾ ਘਰ ਘੇਰਨਾ ਵਾ, ਕੀ ਕਰਨਾ ਵਾ, ਜੋ ਜਥੇਬੰਦੀ ਦਾ ਫੈਸਲਾ ਆਊਗਾ ਉਹਦੇ ਤਹਿਤ ਚੱਲਾਂਗੇ। ਤੇ ਜੇ ਭਾਈ ਉਸ ਦਿਨ ਪਰੇਸ਼ਾਨੀ ਸੀ ਤੇ ਫਿਰ ਅੱਜ ਗੁਰਜੀਤ ਸਿੰਘ ਔਜਲਾ ਤੇ ਹਰਪ੍ਰਤਾਪ ਸਿੰਘ ਜੀ ਅਜਨਾਲਾ ਜ਼ਿੰਮੇਵਾਰ ਹੋਣਗੇ ਜੇ ਕੋਈ ਵੱਡਾ ਐਕਸ਼ਨ ਜਥੇਬੰਦੀ ਲੈਂਦੀ, ਕੋਈ ਟ੍ਰੇਨਾਂ ਰੋਕਦੀ ਆ, ਕੋਈ ਰਸਤਾ ਬਲੌਕ ਕਰਨਾ ਪੈਂਦਾ ਇਨਸਾਫ ਲੈਣ ਵਾਸਤੇ। ਸੋ ਭਾਈ ਸਾਰਿਆਂ ਨੂੰ ਆਪਾਂ ਅਪੀਲ ਕਰਦੇ ਹਾਂ ਕਿ ਹੱਕ ਸੱਚ ਦੀ ਲੜਾਈ ਲਈ ਇਕੱਠੇ ਹੋ ਕੇ ਲੜਨਾ ਪੈਣਾ ਵਾ। ਵੋਟਾਂ ਜਿਹਨੂੰ ਮਰਜ਼ੀ ਪਾ ਲਿਓ, ਇਹਨਾਂ ਨੇ ਫੇਰ ਜਿਹੜੇ ਇਹਨਾਂ ਦੇ ਚਹੇਤੇ ਉਹਨਾਂ ਦੇ ਹੀ ਜਿਹੜੇ ਆ ਉਹ ਵੱਲ ਭੁਗਤਣਾ। ਸੋ ਭਾਈ ਅੱਜ ਵੱਡੀ ਗਿਣਤੀ ਦੇ ਵਿੱਚ ਜ਼ੋਨ ਗੁਰੂ ਕੇ ਬਾਗ ਵੱਲੋਂ ਪਿੰਡ ਵਛੋਆ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਇਸੇ ਤਰੀਕੇ ਦੇ ਨਾਲ ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ, ਰੋਜ਼ ਹਰ ਪਿੰਡ ਦੇ ਵਿੱਚ ਗੁਰਜੀਤ ਸਿੰਘ ਔਜਲਾ ਔਰ ਹਰਪ੍ਰਤਾਪ ਸਿੰਘ ਅਜਨਾਲਾ ਦਾ ਰੋਜ਼ ਪੁਤਲਾ ਜਿਹੜਾ ਫੂਕਿਆ ਜਾਊਗਾ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਪ੍ਰਸ਼ਾਸਨ ਵੱਲੋਂ ਇਸ ਤੇ ਕੀ ਕੀਤਾ ਜਾ ਰਿਹਾ?
ਹਾਂਜੀ, ਪੁਲਿਸ ਪ੍ਰਸ਼ਾਸਨ ਮੌਕੇ ਤੇ ਮੌਜੂਦ ਆ। ਜਦੋਂ ਇਹ ਝਗੜਾ ਹੋ ਰਿਹਾ ਵਾ, ਪੁਲਿਸ ਪ੍ਰਸ਼ਾਸਨ ਮੌਕੇ ਦੇ ਉੱਤੇ ਆ ਤੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਤੁਹਾਨੂੰ ਪਤਾ ਵੀ ਇਹ ਦਬਾਅ ਦੇ ਹੇਠ ਆ। ਪੁਲਿਸ ਪ੍ਰਸ਼ਾਸਨ ਵੀ ਜਿਹੜਾ ਵਾ ਉਹ ਕਿਤੇ ਨਾ ਕਿਤੇ ਇਹਨਾਂ ਦਾ ਹੀ ਜਿਹੜਾ ਵਾ ਉਹ ਵੱਟੇ।